ਇੱਕ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ, ਜੋ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਨੂੰ ਜਦੋਂ ਪੰਜਾਬ ਸਰਕਾਰ ਨੇ ਚਲਾਇਆ ਤੇ ਇਹ ਦੇਖਣ ਵਾਲੀ ਗੱਲ ਹੈ ਕਿ ਵਾਕਿਆ ਹੀ ਇਸ ਦਾ ਅਸਰ ਪੂਰਾ ਪੰਜਾਬ ਪੁਲਿਸ ਕਰਕੇ ਵਿਖਾ ਰਹੀ ਹੈ, ਇਸ ਨੂੰ ਅਮਲ 'ਚ ਲਿਆ ਕੇ। ਲੁਧਿਆਣਾ ਦੇ ਵਿੱਚ ਵੀ ਤਿੰਨ ਚਾਰ ਰੇਡਾਂ ਹੋਈਆਂ ਨੇ, ਜਿੱਥੇ ਡਿਮੋਲਿਸ਼ ਕੀਤੀ ਗਈ ਹੈ ਜਗ੍ਹਾ ਤਸਕਰਾਂ ਦੀ, ਤੇ ਜੋ ਹੁਣ ਜਲੰਧਰ ਦੀ ਵਾਰੀ ਆਈ ਹੈ। ਅੱਜ ਜਗ੍ਹਾ ਇੱਕ ਡਿਮੋਲਿਸ਼ ਕੀਤੀ ਗਈ ਹੈ। ਪਰਸੋਂ ਵੀ ਤਸਕਰਾਂ ਦੇ ਛਾਪਾ ਪਿਆ ਸੀ ਕਾਜੀ ਮੰਡੀ, ਜਦੋਂ ਉਹਨਾਂ ਦੇ ਕੋਲੋਂ ਇੱਕ ਕਾਰ ਦੇ ਉੱਤੇ ਸਟਿੱਕਰ ਲੱਗਾ ਮਿਲਿਆ ਸੀ ਪੰਜਾਬ ਪੁਲਿਸ ਦਾ, ਉਸ ਦੀ ਜਾਂਚ ਚੱਲ ਰਹੀ ਹੈ। ਅੱਜ ਬਲਦੇਵ ਨਗਰ, ਜੋ ਕਿ ਉਹਦੇ ਨਾਲ ਹੀ ਲੱਗਦਾ ਇਲਾਕਾ ਕਾਜੀ ਮੰਡੀ ਦੇ, ਉੱਥੇ ਜਦੋਂ ਜਾਂਦੇ ਆ ਤੇ ਉੱਥੇ ਇੱਕ ਢਾਬੇ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਦੱਸਿਆ ਜਾਂਦਾ ਕਿ ਨਸ਼ਾ ਤਸਕਰ ਦਾ ਇਹ ਢਾਬਾ ਸੀ ਤੇ ਉਸਨੇ ਸਾਰਾ ਇਹ ਨਸ਼ਾ ਵੇਚ-ਵੇਚ ਕੇ ਬਣਾਇਆ ਸੀ ਤੇ ਉਹ ਸਿਰਫ ਇਹ ਪਰਦਾ ਰੱਖਣ ਲਈ ਉਹਨੇ ਇਹ ਕੰਮ ਸ਼ੁਰੂ ਕੀਤਾ ਸੀ। ਧਰਮਿੰਦਰ ਨਾਮ ਦਾ ਯੁਵਕ ਹੈ, ਕਹਿੰਦੇ ਉਹਦੇ ਤੇ ਪਹਿਲੇ ਵੀ ਪਰਚੇ ਦਰਜ ਨੇ ਤੇ ਪੁਲਿਸ ਦੇ ਕਹਿਣ ਮੁਤਾਬਕ ਫਰਾਰ ਏ, ਕੋਈ ਉਹਨੂੰ ਹੱਥ ਨਹੀਂ ਆਇਆ। ਪੀਲੇ ਪੰਜੇ ਜਿਹੜੇ ਸੀ ਉੱਥੇ ਜਦੋਂ ਪਹੁੰਚੇ ਤਾਂ ਉਹਨਾਂ ਨੇ ਨਹੀਂ ਦੇਖਿਆ ਵੀ ਕਿੱਥੇ ਮਾਰਨਾ, ਕਿੱਥੇ ਨਹੀਂ। ਜਿੰਨਾ ਸਮਾਨ ਸੀ ਸਾਰਾ ਵਿੱਚੇ ਹੀ ਸਾਰਾ ਢਹਿ ਢੇਰੀ ਕਰਤਾ। ਪੁਲਿਸ ਦਾ ਪੁਖਤਾ ਪ੍ਰਬੰਧ ਸੀ, ਦੋ ਤਿੰਨ ਗੱਡੀਆਂ ਭਰ ਕੇ ਗਈਆਂ ਸੀ ਤਾਂ ਜੋ ਕੋਈ ਰੋਕੇ ਵੀ ਤਾਂ ਉੱਥੇ ਉਸੇ ਵੇਲੇ ਹੀ ਕਾਬੂ ਪਾਇਆ ਜਾ ਸਕੇ। ਦੇਖਣਾ ਹੋਏਗਾ ਕਿ ਪਿਛਲੇ ਦਿਨੀਂ ਨਵੇਂ ਸੀਪੀ ਮਿਲੇ ਨੇ ਜਲੰਧਰ ਨੂੰ ਧਨਪ੍ਰੀਤ ਕੌਰ ਜੀ, ਉਹਨਾਂ ਦੇ ਆਂਦਿਆਂ ਸਾਰ ਹੀ ਇਹ ਐਕਸ਼ਨ ਐਦਾਂ ਸ਼ੁਰੂ ਹੋਏ ਆ, ਤੁਸੀਂ ਹਵਾ ਦੇ ਨਾਲੋਂ ਤੇਜ਼ ਐਕਸ਼ਨ ਹੋ ਰਹੇ ਨੇ। ਹੁਣ ਅਗਲਾ ਐਕਸ਼ਨ ਉਹ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਤੋਂ ਵੀ ਸਖਤ ਹੋਏਗਾ। ਨਸ਼ੇ ਵੇਚਣ ਵਾਲਿਆਂ ਨੂੰ ਜਿੱਥੇ ਭਾਜੜਾਂ ਪਈਆਂ ਨੇ, ਉੱਥੇ ਨਾਲ ਹੀ ਉਹਨਾਂ ਨੂੰ ਇਹ ਵੀ ਹੁਣ ਦੇਖਣਾ ਹੋਏਗਾ ਕਿ ਜੇ ਅਸੀਂ ਨਸ਼ਾ ਵੇਚਦੇ ਹਾਂ, ਕਿਸੇ ਦੀ ਜ਼ਿੰਦਗੀ ਗਰਕ ਕਰਦੇ ਹਾਂ, ਤੇ ਜੋ ਅਸੀਂ ਰੈਣ ਬਸੇਰਾ ਆਪਣੇ ਲਈ ਬਣਾਇਆ ਵੇ, ਉਹ ਸਾਡਾ ਗਰਕ ਹੋ ਜਾਏਗਾ। ਅਸੀਂ ਤਾਂ ਉਸ ਦੀ ਜ਼ਿੰਦਗੀ ਗਰਕ ਕਰਾਂਗੇ, ਪਰ ਆਪਣੀ ਜ਼ਿੰਦਗੀ ਪਹਿਲੇ ਗਰਕ ਕਰਨ ਦੀ ਸੋਚ ਕੇ ਹੀ ਕੋਈ ਹੁਣ ਇਹ ਕੰਮ ਕਰੇ। ਅਗਰ ਉਹਨਾਂ ਦੀ ਨਿਸ਼ਾਨਦੇਹੀ ਦੇ ਵਿੱਚ ਜਾਂ ਉਹਨਾਂ ਦੀ ਕੋਈ ਕੰਪਲੇਂਟ ਪਹੁੰਚ ਜਾਂਦੀ ਹੈ ਪ੍ਰਸ਼ਾਸਨ ਕੋਲ, ਤੇ ਪੀਲਾ ਪੰਜਾ ਸਭ ਤੋਂ ਪਹਿਲੇ ਉਹਨਾਂ ਤੇ ਵਰੇਗਾ, ਕਿਉਂਕਿ ਇਹ ਨਿਰਦੇਸ਼ ਪਿੱਛੋਂ ਸਰਕਾਰ ਦੇ ਕੈਬਨਿਟ ਵਿੱਚ ਬੈਠ ਕੇ ਕੀਤੇ ਗਏ ਮਤੇ ਰਾਹੀਂ ਤੇ ਨਾਲੇ ਗ੍ਰਹਿ ਮੰਤਰਾਲਾ ਜਿਹੜਾ ਸੀਐਮ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆਪਣੇ ਕੋਲ ਰੱਖਿਆ ਹੈ, ਉਹਨਾਂ ਨੇ ਪਿਛਲੇ ਦਿਨੀਂ ਸਾਰੇ ਸੀਪੀ, ਡੀਜੀਪੀ ਸਾਰਿਆਂ ਦੀ ਉਹਨਾਂ ਨੇ ਬੈਠਕ ਬੁਲਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ, ਮੈਨੂੰ ਨਸ਼ੇ ਦੇ ਸੌਦਾਗਰਾਂ ਤੋਂ ਛੁਟਕਾਰਾ ਚਾਹੀਦਾ ਹੈ। ਇਹ ਆਪ ਸਭ ਜਾਣੀ ਜਾਣੋ ਕਿ ਦਿੱਲੀ ਤੋਂ ਜਦੋਂ ਹੁਣ ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹਟੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੰਮ ਤੇਜ਼ ਹੋ ਗਏ ਨੇ। ਕੱਲ੍ਹ ਜੋ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ, ਉਹ ਵੀ ਆ ਕੇ 10 ਦਿਨ ਲਈ ਕਹਿ ਰਹੇ ਨੇ ਕਿ ਹੁਸ਼ਿਆਰਪੁਰ ਤੇ ਆ ਕੇ ਉਹ ਸੱਟ ਗਏ ਨੇ ਤੇ ਉਹਨਾਂ ਨੇ ਆ ਕੇ ਸਾਰਿਆਂ ਨੂੰ ਨਿਰਦੇਸ਼ ਦੇ ਦਿੱਤੇ ਨੇ, ਡੀਸੀ ਆਫੀਸਰਾਂ ਨੂੰ ਤੇ ਬਾਕੀ ਆਫੀਸਰਾਂ ਨੂੰ ਵੀ, ਕਿ ਕਿਸੇ ਵੀ ਵਲੰਟੀਅਰ ਦਾ ਕੰਮ ਅੜਨਾ ਨਹੀਂ ਚਾਹੀਦਾ, ਜਿਸ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹਦੇ ਕੋਲ ਅਹੁਦਾ ਹੋਵੇ ਜਾਂ ਨਾ ਹੋਵੇ, ਕੋਈ ਵਲੰਟੀਅਰ ਹੋਵੇ ਆਮ ਆਦਮੀ ਪਾਰਟੀ ਦਾ ਤੇ ਉਲਾਂਭਾ ਨਹੀਂ ਆਉਣਾ ਚਾਹੀਦਾ। ਇਹ ਕੱਲ੍ਹ ਦੀ ਖਬਰ ਕਿ ਉਹਨਾਂ ਨੇ ਆਦੇਸ਼ ਦਿੱਤੇ ਹਨ ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਨਸ਼ੇ ਦੇ ਵਿਰੁੱਧ ਕਿਸੇ ਦਾ ਫੋਨ ਨਹੀਂ ਸੁਣਨਾ, ਚਾਹੇ ਕੋਈ ਵੀ ਹੋਵੇ। ਬਾਕੀ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਇਸ ਤੋਂ ਵੱਡੀ ਕਾਰਵਾਈ ਹੁਣ ਕਿਹੜੀ ਹੁੰਦੀ ਹੈ, ਕਿ ਵੱਡੇ ਮਗਰਮੱਛਾਂ ਨੂੰ ਹੱਥ ਪੈਂਦੇ ਨੇ ਕਿ ਛੋਟੇ ਮਗਰਮੱਛਾਂ ਤੱਕ ਹੀ ਇਹ ਪੰਜੇ ਰਹਿ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, Sacha Pehera, ਜਲੰਧਰ। ਨੇ ਚਲਾਇਆ ਤੇ ਇਹ ਦੇਖਣ ਵਾਲੀ ਗੱਲ ਹੈ ਕਿ ਵਾਕਿਆ ਹੀ ਇਸ ਦਾ ਅਸਰ ਪੂਰਾ ਪੰਜਾਬ ਪੁਲਿਸ ਕਰਕੇ ਵਿਖਾ ਰਹੀ ਹੈ, ਇਸ ਨੂੰ ਅਮਲ 'ਚ ਲਿਆ ਕੇ। ਲੁਧਿਆਣਾ ਦੇ ਵਿੱਚ ਵੀ ਤਿੰਨ ਚਾਰ ਰੇਡਾਂ ਹੋਈਆਂ ਨੇ, ਜਿੱਥੇ ਡਿਮੋਲਿਸ਼ ਕੀਤੀ ਗਈ ਹੈ ਜਗ੍ਹਾ ਤਸਕਰਾਂ ਦੀ, ਤੇ ਜੋ ਹੁਣ ਜਲੰਧਰ ਦੀ ਵਾਰੀ ਆਈ ਹੈ, ਅੱਜ ਜਗ੍ਹਾ ਇੱਕ ਡਿਮੋਲਿਸ਼ ਕੀਤੀ ਗਈ ਹੈ। ਪਰਸੋਂ ਵੀ ਤਸਕਰਾਂ ਦੇ ਛਾਪਾ ਪਿਆ ਸੀ ਕਾਜੀ ਮੰਡੀ, ਜਦੋਂ ਉਹਨਾਂ ਦੇ ਕੋਲੋਂ ਇੱਕ ਕਾਰ ਦੇ ਉੱਤੇ ਸਟਿੱਕਰ ਲੱਗਾ ਮਿਲਿਆ ਸੀ ਪੰਜਾਬ ਪੁਲਿਸ ਦਾ, ਉਸ ਦੀ ਜਾਂਚ ਚੱਲ ਰਹੀ ਹੈ। ਅੱਜ ਬਲਦੇਵ ਨਗਰ, ਜੋ ਕਿ ਉਹਦੇ ਨਾਲ ਹੀ ਲੱਗਦਾ ਇਲਾਕਾ ਕਾਜੀ ਮੰਡੀ ਦੇ, ਉੱਥੇ ਜਦੋਂ ਜਾਂਦੇ ਆ ਤੇ ਉੱਥੇ ਇੱਕ ਢਾਬੇ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਦੱਸਿਆ ਜਾਂਦਾ ਕਿ ਨਸ਼ਾ ਤਸਕਰ ਦਾ ਇਹ ਢਾਬਾ ਸੀ ਤੇ ਉਸਨੇ ਸਾਰਾ ਇਹ ਨਸ਼ਾ ਵੇਚ-ਵੇਚ ਕੇ ਬਣਾਇਆ ਸੀ ਤੇ ਉਹ ਸਿਰਫ ਇਹ ਪਰਦਾ ਰੱਖਣ ਲਈ ਉਹਨੇ ਇਹ ਕੰਮ ਸ਼ੁਰੂ ਕੀਤਾ ਸੀ। ਧਰਮਿੰਦਰ ਨਾਮ ਦਾ ਯੁਵਕ ਹੈ, ਕਹਿੰਦੇ ਉਹਦੇ ਤੇ ਪਹਿਲੇ ਵੀ ਪਰਚੇ ਦਰਜ ਨੇ ਤੇ ਪੁਲਿਸ ਦੇ ਕਹਿਣ ਮੁਤਾਬਕ ਫਰਾਰ ਏ, ਕੋਈ ਉਹਨੂੰ ਹੱਥ ਨਹੀਂ ਆਇਆ। ਪੀਲੇ ਪੰਜੇ ਜਿਹੜੇ ਸੀ ਉੱਥੇ ਜਦੋਂ ਪਹੁੰਚੇ ਤਾਂ ਉਹਨਾਂ ਨੇ ਨਹੀਂ ਦੇਖਿਆ ਵੀ ਕਿੱਥੇ ਮਾਰਨਾ, ਕਿੱਥੇ ਨਹੀਂ। ਜਿੰਨਾ ਸਮਾਨ ਸੀ ਸਾਰਾ ਵਿੱਚੇ ਹੀ ਸਾਰਾ ਢਹਿ ਢੇਰੀ ਕਰਤਾ। ਪੁਲਿਸ ਦਾ ਪੁਖਤਾ ਪ੍ਰਬੰਧ ਸੀ, ਦੋ ਤਿੰਨ ਗੱਡੀਆਂ ਭਰ ਕੇ ਗਈਆਂ ਸੀ ਤਾਂ ਜੋ ਕੋਈ ਰੋਕੇ ਵੀ ਤਾਂ ਉੱਥੇ ਉਸੇ ਵੇਲੇ ਹੀ ਕਾਬੂ ਪਾਇਆ ਜਾ ਸਕੇ। ਦੇਖਣਾ ਹੋਏਗਾ ਕਿ ਪਿਛਲੇ ਦਿਨੀਂ ਨਵੇਂ ਸੀਪੀ ਮਿਲੇ ਨੇ ਜਲੰਧਰ ਨੂੰ ਧਨਪ੍ਰੀਤ ਕੌਰ ਜੀ। ਉਹਨਾਂ ਦੇ ਆਂਦਿਆਂ ਸਾਰ ਹੀ ਇਹ ਐਕਸ਼ਨ ਏਦਾਂ ਸ਼ੁਰੂ ਹੋਏ ਆ, ਤੁਸੀਂ ਹਵਾ ਦੇ ਨਾਲੋਂ ਤੇਜ਼ ਐਕਸ਼ਨ ਹੋ ਰਹੇ ਨੇ। ਹੁਣ ਅਗਲਾ ਐਕਸ਼ਨ ਉਹ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਤੋਂ ਵੀ ਸਖਤ ਹੋਏਗਾ। ਨਸ਼ੇ ਵੇਚਣ ਵਾਲਿਆਂ ਨੂੰ ਜਿੱਥੇ ਭਾਜੜਾਂ ਪਈਆਂ ਨੇ, ਉੱਥੇ ਨਾਲ ਹੀ ਉਹਨਾਂ ਨੂੰ ਇਹ ਵੀ ਹੁਣ ਦੇਖਣਾ ਹੋਏਗਾ ਕਿ ਜੇ ਅਸੀਂ ਨਸ਼ਾ ਵੇਚਦੇ ਹਾਂ, ਕਿਸੇ ਦੀ ਜ਼ਿੰਦਗੀ ਗਰਕ ਕਰਦੇ ਹਾਂ, ਤੇ ਜੋ ਅਸੀਂ ਰੈਣ ਬਸੇਰਾ ਆਪਣੇ ਲਈ ਬਣਾਇਆ ਵੇ, ਉਹ ਸਾਡਾ ਗਰਕ ਹੋ ਜਾਏਗਾ। ਅਸੀਂ ਤਾਂ ਉਸ ਦੀ ਜ਼ਿੰਦਗੀ ਗਰਕ ਕਰਾਂਗੇ, ਪਰ ਆਪਣੀ ਜ਼ਿੰਦਗੀ ਪਹਿਲੇ ਗਰਕ ਕਰਨ ਦੀ ਸੋਚ ਕੇ ਹੀ ਕੋਈ ਹੁਣ ਇਹ ਕੰਮ ਕਰੇ। ਅਗਰ ਉਹਨਾਂ ਦੀ ਨਿਸ਼ਾਨਦੇਹੀ ਦੇ ਵਿੱਚ ਜਾਂ ਉਹਨਾਂ ਦੀ ਕੋਈ ਕੰਪਲੇਂਟ ਪਹੁੰਚ ਜਾਂਦੀ ਹੈ ਪ੍ਰਸ਼ਾਸਨ ਕੋਲ, ਤੇ ਪੀਲਾ ਪੰਜਾ ਸਭ ਤੋਂ ਪਹਿਲੇ ਉਹਨਾਂ ਤੇ ਵਰੇਗਾ, ਕਿਉਂਕਿ ਇਹ ਨਿਰਦੇਸ਼ ਪਿੱਛੋਂ ਸਰਕਾਰ ਦੇ ਕੈਬਨਿਟ ਵਿੱਚ ਬੈਠ ਕੇ ਕੀਤੇ ਗਏ ਮਤੇ ਰਾਹੀਂ ਤੇ ਨਾਲੇ ਗ੍ਰਹਿ ਮੰਤਰਾਲਾ ਜਿਹੜਾ ਸੀਐਮ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆਪਣੇ ਕੋਲ ਰੱਖਿਆ ਹੈ, ਉਹਨਾਂ ਨੇ ਪਿਛਲੇ ਦਿਨੀਂ ਸਾਰੇ ਸੀਪੀ, ਡੀਜੀਪੀ ਸਾਰਿਆਂ ਦੀ ਉਹਨਾਂ ਨੇ ਬੈਠਕ ਬੁਲਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਮੈਨੂੰ ਨਸ਼ੇ ਦੇ ਸੌਦਾਗਰਾਂ ਤੋਂ ਛੁਟਕਾਰਾ ਚਾਹੀਦਾ ਹੈ। ਇਹ ਆਪ ਸਭ ਜਾਣੀ ਜਾਣੋ ਕਿ ਦਿੱਲੀ ਤੋਂ ਜਦੋਂ ਹੁਣ ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹਟੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੰਮ ਤੇਜ਼ ਹੋ ਗਏ ਨੇ। ਕੱਲ੍ਹ ਜੋ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ, ਉਹ ਵੀ ਆ ਕੇ 10 ਦਿਨ ਲਈ ਕਹਿ ਰਹੇ ਨੇ ਕਿ ਹੁਸ਼ਿਆਰਪੁਰ ਤੇ ਆ ਕੇ ਉਹ ਸੱਟ ਗਏ ਨੇ ਤੇ ਉਹਨਾਂ ਨੇ ਆ ਕੇ ਸਾਰਿਆਂ ਨੂੰ ਨਿਰਦੇਸ਼ ਦੇ ਦਿੱਤੇ ਨੇ, ਡੀਸੀ ਆਫੀਸਰਾਂ ਨੂੰ ਤੇ ਬਾਕੀ ਆਫੀਸਰਾਂ ਨੂੰ ਵੀ, ਕਿ ਕਿਸੇ ਵੀ ਵਲੰਟੀਅਰ ਦਾ ਕੰਮ ਅੜਨਾ ਨਹੀਂ ਚਾਹੀਦਾ, ਜਿਸ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹਦੇ ਕੋਲ ਅਹੁਦਾ ਹੋਵੇ ਜਾਂ ਨਾ ਹੋਵੇ, ਕੋਈ ਵਲੰਟੀਅਰ ਹੋਵੇ ਆਮ ਆਦਮੀ ਪਾਰਟੀ ਦਾ ਤੇ ਉਲਾਂਭਾ ਨਹੀਂ ਆਉਣਾ ਚਾਹੀਦਾ। ਇਹ ਕੱਲ੍ਹ ਦੀ ਖਬਰ ਕਿ ਉਹਨਾਂ ਨੇ ਆਦੇਸ਼ ਦਿੱਤੇ ਹਨ ਤੇ ਨਾਲ ਉਹਨਾਂ ਨੇ ਕਿਹਾ ਵੀ ਨਸ਼ੇ ਦੇ ਵਿਰੁੱਧ ਨਸ਼ੇ ਦੇ ਵਿਰੁੱਧ ਕਿਸੇ ਦਾ ਫੋਨ ਨਹੀਂ ਸੁਣਨਾ, ਚਾਹੇ ਕੋਈ ਵੀ ਹੋਵੇ। ਬਾਕੀ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਇਸ ਤੋਂ ਵੱਡੀ ਕਾਰਵਾਈ ਹੁਣ ਕਿਹੜੀ ਹੁੰਦੀ ਹੈ, ਕਿ ਵੱਡੇ ਮਗਰਮੱਛਾਂ ਨੂੰ ਹੱਥ ਪੈਂਦੇ ਨੇ ਕਿ ਛੋਟੇ ਮਗਰਮੱਛਾਂ ਤੱਕ ਹੀ ਇਹ ਪੰਜੇ ਰਹਿ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, Sacha Pehera, ਜਲੰਧਰ।